ਸ਼ਰਾਧਾਂ ਵਿੱਚ ਭੁੱਲ ਕੇ ਵੀ ਨਾ ਖਰੀਦੋ ਇਹ ਪੰਜ ਚੀਜ਼ਾਂ। ਦੋਸਤੋ, ਹਿੰਦੂ ਧਰਮ ਵਿੱਚ ਸ਼ਰਾਧਾਂ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੈ। ਕਿਹਾ ਜਾਂਦਾ ਹੈ ਕਿ ਜੋ ਵਿਅਕਤੀ ਸ਼ਰਾਧਾਂ ਵਿੱਚ ਇਹਨਾਂ ਚੀਜ਼ਾਂ ਨੂੰ ਖਰੀਦ ਲੈਂਦਾ ਹੈ, ਉਸ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਸ਼ਰਾਧਾਂ ਵਿੱਚ ਬਹੁਤ ਸਾਰੇ ਸ਼ੁਭ ਕੰਮ ਬਿਲਕੁਲ ਵੀ ਨਹੀਂ ਕੀਤੇ ਜਾਂਦੇ। ਇਸ ਲਈ ਤੁਸੀਂ ਵੀ ਭੁੱਲ ਕੇ ਵੀ ਸ਼ਰਾਧਾਂ ਵਿੱਚ ਇਹਨਾਂ ਚੀਜ਼ਾਂ ਨੂੰ ਨਾ ਖਰੀਦੋ। ਦੋਸਤੋ, ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣ ਵਾਲੇ ਹਾਂ ਕਿ ਸ਼ਰਾਧਾਂ ਵਿੱਚ ਕਿਹੜੇ ਕੰਮ ਵਿਅਕਤੀ ਨੂੰ ਨਹੀਂ ਕਰਨੇ ਚਾਹੀਦੇ, ਨਹੀਂ ਤਾਂ ਉਹਨਾਂ ਦੇ ਪਿੱਤਰ ਉਹਨਾਂ ਤੋਂ ਨਾਰਾਜ਼ ਹੋ ਜਾਣਗੇ ਤੇ ਉਹਨਾਂ ਦੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਵੇਗੀ। ਕਿਉਂਕਿ ਜਦੋਂ ਸਾਡੇ ਪਿੱਤਰ ਸਾਡੇ ਤੋਂ ਨਾਰਾਜ਼ ਹੋ ਜਾਂਦੇ ਹਨ ਤਾਂ ਸਾਨੂੰ ਪਿੱਤਰ ਦੋਸ਼ ਲੱਗ ਜਾਂਦਾ ਹੈ, ਜਿਸ ਕਰਕੇ ਸਾਨੂੰ ਜ਼ਿੰਦਗੀ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੋਸਤੋ, ਜੇਕਰ ਸਾਡੀ ਜ਼ਿੰਦਗੀ ਤੇ ਪਿੱਤਰ ਦੋਸ਼ ਲੱਗ ਜਾਵੇ ਤਾਂ ਸਾਡੇ ਬਣੇ ਬਣਾਏ ਕੰਮ ਵਿਗੜ ਜਾਂਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੱਤਰ ਤੁਹਾਡੇ ਤੋਂ ਖੁਸ਼ ਰਹਿਣ ਤੇ ਉਹ ਤੁਹਾਡੇ ਤੋਂ ਨਾਰਾਜ਼ ਨਾ ਹੋਣ, ਤਾਂ ਤੁਹਾਨੂੰ ਸ਼ਰਾਧ ਦੇ ਦਿਨਾਂ 'ਚ ਆਪਣੇ ਪਿੱਤਰਾਂ ਦਾ ਨਿਯਮਿਤ ਪਿੰਡ ਦਾਨ ਜ਼ਰੂਰ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਪਿੱਤਰ ਤੁਹਾਡੇ ਤੋਂ ਖੁਸ਼ ਰਹਿੰਦੇ ਹਨ ਤੇ ਉਹਨਾਂ ਨੂੰ ਤ੍ਰਿਪਤੀ ਮਿਲਦੀ ਹੈ। ਕਿਹਾ ਜਾਂਦਾ ਹੈ ਕਿ ਪਿੱਤਰ ਪਕਸ਼ ਦੌਰਾਨ ਸਾਡੇ ਜੋ ਮਰੇ ਹੋਏ ਪੂਰਵਜ ਹੁੰਦੇ ਹਨ, ਉਹ ਪਿੱਤਰ ਲੋਕ ਤੋਂ ਸਾਨੂੰ ਮਿਲਣ ਲਈ ਧਰਤੀ ਤੇ ਆਉਂਦੇ ਹਨ ਤੇ ਆਪਣੇ ਪਰਿਵਾਰ ਵਾਲਿਆਂ ਵਿੱਚ ਰਹਿ ਕੇ ਉਹ ਅੰਨ ਤੇ ਜਲ ਨੂੰ ਬੜੇ ਹੀ ਪ੍ਰੇਮ ਨਾਲ ਗ੍ਰਹਿਣ ਕਰਦੇ ਹਨ। ਪਿੱਤਰ ਪਕਸ਼ ਦੀਆਂ ਕੁਝ ਖਾਸ ਗੱਲਾਂ ਦੱਸਦੇ ਹੋਏ ਖੁਦ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਵੀ ਕਿਹਾ ਹੈ ਕਿ ਪਿੱਤਰ ਦੇਵ ਸਾਡੇ ਘਰ 'ਚ ਦੇਵਤਾ ਦੇ ਰੂਪ 'ਚ ਆਉਂਦੇ ਹਨ, ਜੋ ਸਾਡੇ ਘਰ ਦੀ ਰੱਖਿਆ ਕਿਸੇ ਕਵਚ ਦੀ ਤਰ੍ਹਾਂ ਕਰਦੇ ਹਨ ਤੇ ਜਿਨ੍ਹਾਂ ਘਰਾਂ 'ਚ ਖੁਦ ਪਿੱਤਰ ਦੇਵ ਖੁਸ਼ ਰਹਿੰਦੇ ਹਨ, ਨਾ ਉਸ ਘਰ ਤੇ ਕੋਈ ਸੰਕਟ ਆਉਂਦਾ ਹੈ ਤੇ ਨਾ ਹੀ ਕੋਈ ਮੁਸ਼ਕਲ, ਕਿਉਂਕਿ ਸੰਕਟ ਆਉਣ ਤੋਂ ਪਹਿਲਾਂ ਹੀ ਪਿੱਤਰ ਦੇਵ ਉਸ ਨੂੰ ਆਪਣੇ ਉੱਪਰ ਲੈ ਲੈਂਦੇ ਹਨ। ਪਰ ਜੇਕਰ ਕਿਸੇ ਘਰ 'ਚ ਕੋਈ ਪਿੱਤਰ ਦੋਸ਼ ਲੱਗਿਆ ਹੋਵੇ ਤਾਂ ਉਹਨਾਂ ਦੇ ਪਿੱਤਰ ਦੇਵਤਾ ਉਹਨਾਂ ਤੋਂ ਨਾਰਾਜ਼ ਹੋਣ ਤਾਂ ਉਸ ਘਰ 'ਚ ਹਮੇਸ਼ਾ ਲੜਾਈ ਝਗੜਾ, ਗ੍ਰਹਿ ਕਲੇਸ਼, ਧਨ ਦੀ ਪਰੇਸ਼ਾਨੀ ਤੇ ਘਰ 'ਚ ਬਿਮਾਰੀਆਂ ਤੇ ਬਹੁਤ ਸਾਰੀਆਂ ਸਮੱਸਿਆਵਾਂ ਬਣੀਆਂ ਰਹਿੰਦੀਆਂ ਹਨ। ਇਸ ਤਰ੍ਹਾਂ ਦੇ ਘਰ ਵਿੱਚ ਕੁਝ ਵੀ ਮੰਗਲ ਨਹੀਂ ਹੁੰਦਾ ਤੇ ਪਿੱਤਰ ਪਕਸ਼ ਦੇ ਜੋ 16 ਦਿਨ ਹੁੰਦੇ ਹਨ, ਉਹ ਆਪਣੇ ਪਿੱਤਰਾਂ ਨੂੰ ਖੁਸ਼ ਕਰਨ ਲਈ ਹੁੰਦੇ ਹਨ। ਇਸ ਪਿੱਤਰ ਪਕਸ਼ 'ਚ ਹਰ ਵਿਅਕਤੀ ਆਪਣੇ ਪਿੱਤਰਾਂ ਨੂੰ ਬੜੇ ਹੀ ਆਸਾਨੀ ਨਾਲ ਖੁਸ਼ ਕਰ ਸਕਦਾ ਹੈ। ਪਰ ਤੁਹਾਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਤੁਹਾਡੇ ਘਰ ਤੇ ਪਿੱਤਰ ਦੋਸ਼ ਹੈ ਵੀ ਜਾਂ ਨਹੀਂ? ਤਾਂ ਦੋਸਤੋ, ਅੱਜ ਦੀ ਇਸ ਵੀਡੀਓ 'ਚ ਅਸੀਂ ਇਸੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ।
ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਵੇਂ ਤੁਸੀਂ ਪਤਾ ਲਗਾ ਸਕਦੇ ਹੋ ਕਿ ਤੁਹਾਡੇ ਘਰ 'ਚ ਪਿੱਤਰ ਦੋਸ਼ ਹੈ ਜਾਂ ਨਹੀਂ, ਕਿਸ ਤਰੀਕੇ ਨਾਲ ਤੁਹਾਨੂੰ ਇਹ ਲੱਛਣ ਦਿਖਾਈ ਦੇਣਗੇ, ਨਾਲ ਹੀ ਕੀ ਕੀ ਉਪਾਅ ਤੁਹਾਨੂੰ ਕਰਨੇ ਹੋਣਗੇ। ਇਸ ਵੀਡੀਓ 'ਚ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਨਾਲ ਹੀ ਅਸੀਂ ਤੁਹਾਨੂੰ ਇੱਕ ਇਹੋ ਜਿਹਾ ਕੰਮ ਵੀ ਦੱਸਾਂਗੇ ਜੋ ਤੁਸੀਂ ਪਿੱਤਰ ਪਕਸ਼ 'ਚ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਇਹ ਕੰਮ ਨਹੀਂ ਕੀਤਾ ਤਾਂ ਤੁਹਾਡੇ ਪਿੱਤਰ ਦੇਵਤਾ ਤੁਹਾਡੇ ਤੋਂ ਬਹੁਤ ਨਾਰਾਜ਼ ਹੋ ਜਾਣਗੇ, ਜਿਸ ਵਜ੍ਹਾ ਨਾਲ ਤੁਹਾਡੇ ਘਰ ਵਿੱਚ ਕੰਗਾਲੀ ਆ ਸਕਦੀ ਹੈ ਤੇ ਘਰ ਪਰਿਵਾਰ ਤੇ ਸੰਕਟ ਆ ਸਕਦਾ ਹੈ। ਤੁਹਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਲੱਗ ਸਕਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਵੀ ਜਾਣਕਾਰੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਇਸ ਦਾ ਉਲੇਖ ਸ਼ਿਵ ਪੁਰਾਣ 'ਚ ਬੜੇ ਹੀ ਵਿਸਤਾਰ ਨਾਲ ਕੀਤਾ ਗਿਆ ਹੈ। ਬਸ ਅਸੀਂ ਤੁਹਾਡੇ ਸਾਹਮਣੇ ਇਸ ਨੂੰ ਆਸਾਨ ਭਾਸ਼ਾ ਵਿੱਚ ਰੱਖ ਰਹੇ ਹਾਂ। ਤਾਂ ਆਓ ਜਾਣਦੇ ਹਾਂ ਇਸ ਨੂੰ ਵਿਸਥਾਰ ਨਾਲ ਕਿ ਸ਼ਰਾਧ ਭਾਵ ਪਿੱਤਰ ਪਕਸ਼ ਦੀ ਸ਼ੁਰੂਆਤ ਕਦੋਂ ਹੁੰਦੀ ਹੈ। ਤਾਂ ਜੋ ਸਾਡੇ ਪਿੱਤਰ ਦੇਵਤਾ ਹੁੰਦੇ ਹਨ ਜਾਂ ਜੋ ਸਾਡੇ ਪਿੱਤਰ ਹੁੰਦੇ ਹਨ, ਜਿਨ੍ਹਾਂ ਨੂੰ ਅਸੀਂ ਪੂਰਵਜ ਵੀ ਕਹਿੰਦੇ ਹਾਂ, ਇਹਨਾਂ ਨੂੰ ਪਿੱਤਰ ਲੋਕ ਤੋਂ ਮ੍ਰਿਤ ਲੋਕ ਵਿੱਚ ਭੇਜਿਆ ਜਾਂਦਾ ਹੈ ਤੇ ਉਹ ਸਭ ਤੋਂ ਪਹਿਲਾਂ ਸਾਡੇ ਘਰ ਹੀ ਆਉਂਦੇ ਹਨ। ਤਾਂ ਜੋ ਸ਼ਰਾਧ ਦੀ ਸ਼ੁਰੂਆਤ ਜੋ 17 ਸਤੰਬਰ ਦਿਨ ਮੰਗਲਵਾਰ ਨੂੰ ਹੋਈ ਹੈ ਤੇ ਇਸ ਦਾ ਸਮਾਪਨ 2 ਅਕਤੂਬਰ ਨੂੰ ਹੋ ਜਾਵੇਗਾ। ਵਿੱਚ ਹੀ ਤੁਹਾਡੀਆਂ ਸਾਰੀਆਂ ਤਿਥੀਆਂ ਆ ਜਾਣਗੀਆਂ, ਜਿਵੇਂ ਦੂਜੀ, ਤੀਜੀ, ਚੌਥੀ, ਪੰਜਵੀਂ, ਪ੍ਰਦੋਸ਼, ਏਕਾਦਸ਼ੀ, ਸਭ ਕੁਝ ਆ ਜਾਵੇਗਾ। ਅਜਿਹੇ 'ਚ ਜਿਨ੍ਹਾਂ ਦਿਨਾਂ 'ਚ ਤੁਹਾਡੇ ਪਿੱਤਰ ਇਸ ਦੁਨੀਆ ਨੂੰ ਛੱਡ ਕੇ ਗਏ ਸੀ, ਉਹਨਾਂ ਦਿਨਾਂ ਤੁਹਾਨੂੰ ਉਹਨਾਂ ਦਾ ਬੜੇ ਹੀ ਸੱਚੀ ਸ਼ਰਧਾ ਦੇ ਨਾਲ ਸ਼ਰਾਧ ਕਰਨਾ ਹੈ। ਜੇਕਰ ਤੁਹਾਨੂੰ ਤਿਥੀ ਨਹੀਂ ਪਤਾ ਤਾਂ ਤੁਸੀਂ ਇਸ ਨੂੰ ਮੱਸਿਆ ਦੇ ਦਿਨ ਵੀ ਕਰ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ ਇਹਨਾਂ 16 ਦਿਨਾਂ 'ਚ ਤੁਸੀਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਤੇ ਕਿਹੜੇ ਉਹ ਉਪਾਅ ਹਨ ਜੋ ਤੁਹਾਨੂੰ ਜ਼ਰੂਰ ਕਰਨੇ ਚਾਹੀਦੇ ਹਨ, ਜਿਸ ਨਾਲ ਤੁਹਾਡੇ ਪਿੱਤਰ ਦੇਵਤਾ ਖੁਸ਼ ਰਹਿਣਗੇ ਤੇ ਤੁਹਾਡੇ ਪਰਿਵਾਰ ਦੇ ਹਰ ਮੈਂਬਰ ਦੀ ਤਰੱਕੀ ਹੋਵੇਗੀ ਤੇ ਤੁਹਾਡੇ ਉੱਪਰ ਪਿੱਤਰਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹੇਗਾ। ਤੁਹਾਨੂੰ ਦੱਸ ਦਈਏ ਕਿ ਪਿੱਤਰ ਪਕਸ਼ ਦੇ ਇਹਨਾਂ ਦਿਨਾਂ 'ਚ ਕੁਝ ਖਾਸ ਕੰਮ ਕਰਨ ਦੀ ਮਨਾਹੀ ਹੁੰਦੀ ਹੈ, ਭਾਵ ਕਿ ਇਹ ਕੰਮ ਪਿੱਤਰ ਪਕਸ਼ 'ਚ ਕਰਨੇ ਸਹੀ ਨਹੀਂ ਮੰਨੇ ਜਾਂਦੇ। ਜੇਕਰ ਤੁਸੀਂ ਗਲਤੀ ਨਾਲ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਤੁਹਾਡੇ ਤੋਂ ਪਿੱਤਰ ਨਾਰਾਜ਼ ਹੋ ਸਕਦੇ ਹਨ, ਜਿਸ ਨਾਲ ਤੁਹਾਨੂੰ ਬੁਰੇ ਨਤੀਜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਤੁਹਾਡੀ ਜ਼ਿੰਦਗੀ 'ਚ ਮਾੜੀ ਕਿਸਮਤ ਆ ਸਕਦੀ ਹੈ। ਦੋਸਤੋ, ਇਸ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿ ਪਿੱਤਰ ਪਕਸ਼ ਦਾ ਮਹੱਤਵ ਕੀ ਹੈ, ਪਿੱਤਰ ਪਕਸ਼ 'ਚ ਕਿਹੜੇ ਉਹ ਕੰਮ ਹਨ ਜੋ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ। ਪਿੱਤਰ ਪਕਸ਼ ਦੌਰਾਨ ਸਾਨੂੰ ਕੁਝ ਨਿਯਮਾਂ ਦਾ ਪਾਲਣ ਜ਼ਰੂਰ ਕਰਨਾ ਚਾਹੀਦਾ ਹੈ, ਜਿਵੇਂ ਪਿੱਤਰ ਪਕਸ਼ ਦੇ ਦੌਰਾਨ ਭੁੱਲ ਕੇ ਵੀ ਦਾੜ੍ਹੀ ਦੇ ਵਾਲ ਨਹੀਂ ਕਟਾਉਣੇ ਚਾਹੀਦੇ, ਵੱਡੇ ਬਜ਼ੁਰਗਾਂ ਨਾਲ ਬਹਿਸ ਨਹੀਂ ਕਰਨੀ ਚਾਹੀਦੀ, ਇਸ ਦੇ ਨਾਲ ਹੀ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਹਨ ਜਿਨ੍ਹਾਂ ਨੂੰ ਪਿੱਤਰ ਪਕਸ਼ ਦੌਰਾਨ ਭੁੱਲ ਕੇ ਵੀ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਬਿਲਕੁਲ ਵੀ ਸਹੀ ਨਹੀਂ ਮੰਨਿਆ ਜਾਂਦਾ। ਚਲੋ ਜਾਣ ਲੈਂਦੇ ਹਾਂ ਉਹਨਾਂ ਵਸਤੂਆਂ ਬਾਰੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਪਿੱਤਰ ਦੇਵ ਜ਼ਰੂਰ ਲਿਖੋ। ਸ਼ਰਾਧ ਦੌਰਾਨ ਨਮਕ ਦਾ ਦਾਨ ਕਰਨਾ ਬੜਾ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਦੌਰਾਨ ਨਮਕ ਦਾ ਦਾਨ ਤੁਸੀਂ ਕਰ ਸਕਦੇ ਹੋ, ਪਰ ਤੁਹਾਨੂੰ ਸ਼ਰਾਧਾਂ ਦੌਰਾਨ ਨਮਕ ਭੁੱਲ ਕੇ ਵੀ ਨਹੀਂ ਖਾਣਾ ਚਾਹੀਦਾ। ਇਸ ਸਮੇਂ ਨਮਕ ਨੂੰ ਖਰੀਦਣਾ ਬਹੁਤ ਹੀ ਜ਼ਿਆਦਾ ਅਸ਼ੁਭ ਮੰਨਿਆ ਜਾਂਦਾ ਹੈ। ਸ਼ਰਾਧ ਸ਼ੁਰੂ ਹੋਣ ਤੋਂ ਪਹਿਲਾਂ ਤੁਸੀਂ ਆਪਣੇ ਘਰ 'ਚ ਨਮਕ ਖਰੀਦ ਕੇ ਰੱਖ ਲਓ। ਸ਼ਰਾਧਾਂ ਦੌਰਾਨ ਨਮਕ ਖਰੀਦਣ ਨਾਲ ਸਾਡਾ ਘਰ ਬਿਮਾਰੀਆਂ ਦਾ ਘਰ ਬਣ ਜਾਂਦਾ ਹੈ। ਸਰ੍ਹੋਂ ਦਾ ਤੇਲ ਜੇਕਰ ਤੁਸੀਂ ਸ਼ਰਾਧਾਂ ਦੌਰਾਨ ਖਰੀਦਦੇ ਹੋ ਤਾਂ ਪਿੱਤਰਾਂ ਦੇ ਨਾਲ ਹੀ ਸ਼ਨੀ ਦੇਵ ਵੀ ਤੁਹਾਡੇ ਤੇ ਕ੍ਰੋਧਿਤ ਹੋ ਜਾਂਦੇ ਹਨ। ਇਸ ਲਈ ਗਲਤੀ ਨਾਲ ਵੀ ਤੁਸੀਂ ਸਰ੍ਹੋਂ ਦਾ ਤੇਲ ਸ਼ਰਾਧਾਂ ਦੌਰਾਨ ਨਹੀਂ ਖਰੀਦਣਾ। ਇਸ ਨੂੰ ਵੀ ਸ਼ਰਾਧ ਸ਼ੁਰੂ ਹੋਣ ਤੋਂ ਪਹਿਲਾਂ ਹੀ ਆਪਣੇ ਘਰ 'ਚ ਖਰੀਦ ਕੇ ਰੱਖ ਲੈਣਾ ਚਾਹੀਦਾ ਹੈ। ਝਾੜੂ ਦਾ ਸੰਬੰਧ ਮਾਤਾ ਲਕਸ਼ਮੀ ਨਾਲ ਮੰਨਿਆ ਜਾਂਦਾ ਹੈ। ਸ਼ਰਾਧਾਂ ਦੌਰਾਨ ਝਾੜੂ ਖਰੀਦਣ ਨਾਲ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਖਾਸ ਕਰਕੇ ਤੁਹਾਡੀ ਆਰਥਿਕ ਸਥਿਤੀ ਤੇ ਬਹੁਤ ਹੀ ਜ਼ਿਆਦਾ ਮਾੜਾ ਪ੍ਰਭਾਵ ਪਵੇਗਾ। ਇਸ ਲਈ ਸ਼ਰਾਧਾਂ ਦੌਰਾਨ ਝਾੜੂ ਖਰੀਦਣ ਦੀ ਗਲਤੀ ਭੁੱਲ ਕੇ ਵੀ ਨਹੀਂ ਕਰਨੀ ਚਾਹੀਦੀ। ਸ਼ਰਾਧਾਂ ਦੌਰਾਨ ਨਵੇਂ ਕੱਪੜੇ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਇਹ ਬਹੁਤ ਹੀ ਜ਼ਿਆਦਾ ਅਸ਼ੁਭ ਹੁੰਦਾ ਹੈ। ਜਦੋਂ ਅਸੀਂ ਆਪਣੇ ਪਿੱਤਰਾਂ ਨੂੰ ਯਾਦ ਕਰਦੇ ਹਾਂ ਤੇ ਸਾਦਾ ਜੀਵਨ ਜਿਉਂਦੇ ਹਾਂ ਤਾਂ ਗਲਤੀ ਨਾਲ ਵੀ ਇਸ ਦੌਰਾਨ ਤੁਹਾਨੂੰ ਨਵੇਂ ਕੱਪੜੇ ਜਾਂ ਗਹਿਣੇ ਨਹੀਂ ਖਰੀਦਣੇ ਚਾਹੀਦੇ। ਇਸ ਸਮੇਂ ਜ਼ਿਆਦਾ ਸੱਜ ਸੱਜਾ ਕਰਨ ਤੋਂ ਵੀ ਬਚਣਾ ਚਾਹੀਦਾ ਹੈ। ਸਾਦਾ ਰਹਿਣ ਨਾਲ ਪਿੱਤਰ ਦੇਵ ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਸ਼ਰਾਧਾਂ ਦੌਰਾਨ ਕੋਈ ਵੀ ਸਾਧਨ ਜਾਂ ਫਿਰ ਜ਼ਮੀਨ ਇਹਨਾਂ ਦਿਨਾਂ ਵਿੱਚ ਬਿਲਕੁਲ ਵੀ ਨਹੀਂ ਖਰੀਦਣੇ ਚਾਹੀਦੇ। ਗਲਤੀ ਨਾਲ ਜੇਕਰ ਤੁਸੀਂ ਇਸ ਤਰ੍ਹਾਂ ਕਰ ਲੈਂਦੇ ਹੋ ਤਾਂ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈ ਸਕਦੇ ਹਨ ਤੇ ਤੁਹਾਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਉਠਾਉਣਾ ਪੈ ਸਕਦਾ ਹੈ। ਹੁਣ ਜਾਣਦੇ ਹਾਂ ਸ਼ਰਾਧਾਂ ਦੌਰਾਨ ਕਿਹੜੀਆਂ ਚੀਜ਼ਾਂ ਖਰੀਦੀਏ। ਕਾਲੇ ਤਿਲ। ਸ਼ਰਾਧਾਂ 'ਚ ਕਾਲੇ ਤਿਲ ਨੂੰ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ 'ਚ ਜੇਕਰ ਤੁਸੀਂ ਕਾਲੇ ਤਿਲ ਖਰੀਦ ਲੈਂਦੇ ਹੋ ਤੇ ਇਸ ਦਾ ਦਾਨ ਕਰਦੇ ਹੋ ਤਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ੁਭ ਨਤੀਜੇ ਦੇਖਣ ਨੂੰ ਮਿਲਦੇ ਹਨ।
ਜੀਰਾ। ਸ਼ਰਾਧਾਂ ਦੌਰਾਨ ਜੀਰੇ ਦੀ ਖਰੀਦਦਾਰੀ ਕਰਨਾ ਬਹੁਤ ਹੀ ਜ਼ਿਆਦਾ ਸ਼ੁਭ ਹੁੰਦਾ ਹੈ। ਧਾਰਮਿਕ ਦ੍ਰਿਸ਼ਟੀ ਨਾਲ ਜੀਰੇ ਨੂੰ ਸੋਨਾ ਮੰਨਿਆ ਜਾਂਦਾ ਹੈ। ਸ਼ਰਾਧਾਂ 'ਚ ਇਸ ਨੂੰ ਘਰ ਲਿਆਉਣ ਨਾਲ ਜਾਂ ਦਾਨ ਕਰਨ ਨਾਲ ਸਾਡੇ ਧਨ ਵਿੱਚ ਲਗਾਤਾਰ ਵਾਧਾ ਹੁੰਦਾ ਰਹਿੰਦਾ ਹੈ। ਕੱਚੇ ਚੌਲ। ਸ਼ਰਾਧਾਂ 'ਚ ਕੱਚੇ ਚੌਲਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇਸ ਨੂੰ ਚਾਂਦੀ ਦੇ ਬਰਾਬਰ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ 'ਚ ਘਰੇ ਚੌਲ ਲਿਆਉਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਸਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਚਮੇਲੀ ਦਾ ਤੇਲ। ਸ਼ਾਸਤਰਾਂ 'ਚ ਕਿਹਾ ਜਾਂਦਾ ਹੈ ਕਿ ਜੇਕਰ ਪਿੱਤਰਾਂ ਨੂੰ ਚਮੇਲੀ ਦਾ ਤੇਲ ਅਰਪਿਤ ਕੀਤਾ ਜਾਵੇ ਤਾਂ ਇਸ ਨਾਲ ਉਹ ਤ੍ਰਿਪਤ ਹੋ ਜਾਂਦੇ ਹਨ। ਸ਼ਰਾਧਾਂ ਦੌਰਾਨ ਚਮੇਲੀ ਦੇ ਤੇਲ ਨੂੰ ਘਰੇ ਲਿਆਉਣਾ ਜਾਂ ਦਾਨ ਦੇਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਨਾਲ ਤੁਹਾਨੂੰ ਸ਼ੁਭ ਲਾਭ ਮਿਲਦੇ ਹਨ। ਨਵੇਂ ਕੱਪੜੇ। ਸ਼ਰਾਧਾਂ 'ਚ ਜਿੱਥੇ ਖੁਦ ਲਈ ਨਵੇਂ ਕੱਪੜੇ ਖਰੀਦਣ ਦੀ ਮਨਾਹੀ ਕੀਤੀ ਜਾਂਦੀ ਹੈ, ਉੱਥੇ ਹੀ ਪਿੱਤਰਾਂ ਦੇ ਨਾਮ ਤੇ ਇਸ ਦੌਰਾਨ ਨਵੇਂ ਕੱਪੜਿਆਂ ਨੂੰ ਖਰੀਦਣਾ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਇਸ ਨਾਲ ਪਿੱਤਰ ਬਹੁਤ ਹੀ ਜਲਦੀ ਖੁਸ਼ ਹੋ ਜਾਂਦੇ ਹਨ ਤੇ ਆਸ਼ੀਰਵਾਦ ਦਿੰਦੇ ਹਨ ਤੇ ਸਾਡੀ ਜ਼ਿੰਦਗੀ ਵਿੱਚ ਵਿਗੜੇ ਕੰਮਾਂ 'ਚ ਸਾਨੂੰ ਸਫਲਤਾ ਦਿੰਦੇ ਹਨ। ਪਰ ਧਿਆਨ ਰੱਖਣਾ ਹੈ ਕਿ ਇਸ ਦੌਰਾਨ ਖਰੀਦੇ ਗਏ ਕੱਪੜੇ ਬ੍ਰਾਹਮਣਾਂ ਨੂੰ ਦਾਨ ਕਰ ਦਿਓ, ਖੁਦ ਭੁੱਲ ਕੇ ਵੀ ਇਸਤੇਮਾਲ 'ਚ ਨਾ ਲਿਓ। ਚਿੱਟੇ ਫੁੱਲ। ਪਿੱਤਰਾਂ ਨੂੰ ਖੁਸ਼ ਕਰਨ ਲਈ ਚਿੱਟੇ ਫੁੱਲਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਜੇਕਰ ਤੁਸੀਂ ਸ਼ਰਾਧ ਦੌਰਾਨ ਚਿੱਟੇ ਫੁੱਲ ਘਰੇ ਲੈ ਕੇ ਆਉਂਦੇ ਹੋ ਤਾਂ ਇਸ ਨਾਲ ਪੂਰਵਜ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ ਤੇ ਆਪਣਾ ਆਸ਼ੀਰਵਾਦ ਤੁਹਾਡੇ ਉੱਪਰ ਬਣਾਏ ਰੱਖਦੇ ਹਨ ਤੇ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦਿੰਦੇ ਹਨ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪਿੱਤਰ ਪਕਸ਼ ਦੇ ਇਹਨਾਂ ਦਿਨਾਂ 'ਚ ਕੁਝ ਖਾਸ ਕੰਮ ਕਰਨ ਦੀ ਮਨਾਹੀ ਹੁੰਦੀ ਹੈ, ਭਾਵ ਕਿ ਇਹ ਕੰਮ ਪਿੱਤਰ ਪਕਸ਼ 'ਚ ਕਰਨੇ ਸਹੀ ਨਹੀਂ ਮੰਨੇ ਜਾਂਦੇ। ਜੇਕਰ ਤੁਸੀਂ ਗਲਤੀ ਨਾਲ ਵੀ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਇਸ ਨਾਲ ਪਿੱਤਰ ਨਾਰਾਜ਼ ਹੋ ਸਕਦੇ ਹਨ, ਜਿਸ ਨਾਲ ਤੁਹਾਨੂੰ ਬੁਰੇ ਨਤੀਜਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਮਸਿਕ ਚੀਜ਼ਾਂ ਦਾ ਸੇਵਨ। ਇਹਨਾਂ ਦਿਨਾਂ 'ਚ ਤੁਹਾਨੂੰ ਭੁੱਲ ਕੇ ਵੀ ਤਾਮਸਿਕ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨਾਲ ਹੀ ਤੁਹਾਨੂੰ ਲਸਣ, ਪਿਆਜ਼, ਮਾਂਸ, ਸ਼ਰਾਬ ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ ਤੇ ਤਨ ਮਨ ਨੂੰ ਸ਼ੁੱਧ ਰੱਖਣਾ ਚਾਹੀਦਾ।
ਹੈ, ਨਹੀਂ ਤਾਂ ਤੁਹਾਡੇ ਪਿੱਤਰਾਂ ਨੂੰ ਗੁੱਸਾ ਆ ਜਾਂਦਾ ਹੈ ਤੇ ਤੁਹਾਨੂੰ ਉਹਨਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਿਸੇ ਨੂੰ ਅਪਸ਼ਬਦ ਬੋਲਣਾ, ਸੱਟਾ ਖੇਡਣਾ, ਕਿਸੇ ਨਾਲ ਛਲ ਕਪਟ ਕਰਨਾ, ਇਸ ਤਰ੍ਹਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੇ ਪਿੱਤਰ ਨਾਰਾਜ਼ ਹੋ ਜਾਂਦੇ ਹਨ ਤੇ ਜਿਸ ਨਾਲ ਤੁਹਾਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸ਼ਰਾਧਾਂ ਵਿੱਚ ਜੇਕਰ ਤੁਹਾਡੇ ਦਰਵਾਜ਼ੇ ਤੇ ਕੋਈ ਜਾਨਵਰ ਜਾਂ ਸਾਧੂ ਆਉਂਦਾ ਹੈ ਤਾਂ ਉਸ ਦਾ ਅਪਮਾਨ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਉਹਨਾਂ ਦਾ ਅਪਮਾਨ ਕਰਦੇ ਹੋ ਤਾਂ ਤੁਹਾਡੇ ਪਿੱਤਰ ਨਾਰਾਜ਼ ਹੋ ਸਕਦੇ ਹਨ ਤੇ ਨਾਲ ਹੀ ਘਰ ਦੇ ਦਰਵਾਜ਼ੇ ਤੇ ਜੇਕਰ ਕੋਈ ਕੁੱਤਾ, ਗਾਂ, ਭਿਖਾਰੀ ਆਉਂਦਾ ਹੈ ਤਾਂ ਉਸ ਦਾ ਵੀ ਅਪਮਾਨ ਨਾ ਕਰੋ, ਸਗੋਂ ਉਹਨਾਂ ਨੂੰ ਸ਼ਰਧਾ ਪੂਰਵਕ ਭੋਜਨ ਕਰਵਾਓ। ਸ਼ਰਾਧਾਂ ਦੌਰਾਨ ਦਰਖਤਾਂ ਦੇ ਪੱਤੇ ਨਹੀਂ ਤੋੜਨੇ ਚਾਹੀਦੇ, ਨਹੀਂ ਤਾਂ ਤੁਹਾਨੂੰ ਸ਼ੁਭ ਫਲਾਂ ਦੀ ਜਗ੍ਹਾ ਅਸ਼ੁਭ ਫਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੋਸਤੋ, ਇਹ ਤਮਾਮ ਜਾਣਕਾਰੀ ਜਨ ਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ 'ਚ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।